ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਅਜਿਹੀ ਗੱਲ ਤੇ ਵਿਚਾਰ ਕਰਾਂਗੇ ਜੋ ਹਰ ਇੱਕ ਸਿੱਖ, ਹਰ ਇੱਕ ਭਗਤ ਦੇ ਦਿਲ ਵਿੱਚ ਕਈ ਵਾਰ ਆਉਂਦੀ ਹੈ। ਪਰਮਾਤਮਾ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਸਾਨੂੰ ਕਿਸ ਚੀਜ਼ ਦੀ ਲੋੜ ਹੈ? ਕੀ ਰੱਬ ਨੂੰ ਦੱਸਣਾ ਪੈਂਦਾ ਹੈ? ਕੀ ਉਹ ਸਾਡੇ ਦਿਲ ਦੀਆਂ ਗੱਲਾਂ ਸੁਣਦਾ ਹੈ? ਕੀ ਉਹ ਬਿਨਾਂ ਪੁੱਛੇ ਵੀ ਦੇ ਦਿੰਦਾ ਹੈ? ਅੱਜ ਇਹ ਤੁਹਾਨੂੰ ਗੱਲ ਅਸੀਂ ਇੱਕ ਕਹਾਣੀ ਰਾਹੀਂ ਦੱਸਦੇ ਹਾਂ। ਕਈ ਸਾਲ ਪਹਿਲਾਂ ਦਾ ਸਮਾਂ ਹੈ। ਇੱਕ ਪਿੰਡ ਵਿੱਚ ਬਲਵੰਤ ਸਿੰਘ ਨਾਂ ਦਾ ਇੱਕ ਗੁਰਮੁਖ ਰਹਿੰਦਾ ਸੀ। ਬਲਵੰਤ ਸਿੰਘ ਸਧਾਰਨ ਜੀਵਨ ਵਾਲਾ, ਮਿਹਨਤੀ ਤੇ ਦਿਲੋਂ ਭਗਤੀ ਕਰਨ ਵਾਲਾ ਸੀ। ਉਸ ਦੇ ਕੋਲ ਨਾ ਵੱਡੀ ਜ਼ਮੀਨ ਸੀ, ਨਾ ਵੱਡਾ ਧਨ, ਪਰ ਉਸ ਦੇ ਦਿਲ ਵਿੱਚ ਵਾਹਿਗੁਰੂ ਲਈ ਬੇਅੰਤ ਪਿਆਰ ਸੀ। ਹਰ ਸਵੇਰੇ ਉਹ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸੇਵਾ ਕਰਦਾ, ਪਰਤ ਕੇ ਖੇਤਾਂ ਵਿੱਚ ਮਿਹਨਤ ਕਰਦਾ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਸਿਮਰਨ ਕਰਦਾ। ਇੱਕ ਵਾਰ ਖੇਤਾਂ ਵਿੱਚ ਫਸਲ ਬਿਲਕੁਲ ਨਾ ਹੋਈ। ਮੀਂਹ ਵੀ ਘੱਟ ਪਏ ਤੇ ਕੀੜੇ ਫਸਲ ਖਾ ਗਏ। ਘਰ ਵਿੱਚ ਅਨਾਜ ਘੱਟ ਪੈ ਗਿਆ। ਪਰਿਵਾਰ ਦੇ ਚਿਹਰਿਆਂ ਤੇ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਇੱਕ ਦਿਨ ਉਸ ਦੀ ਪਤਨੀ ਨੇ ਕਿਹਾ, "ਸਾਡੇ ਕੋਲ ਬਸ ਇੱਕ ਮਹੀਨੇ ਦਾ ਅਨਾਜ ਬਚਿਆ ਹੈ, ਫਿਰ ਕੀ ਕਰਾਂਗੇ?" ਬਲਵੰਤ ਸਿੰਘ ਮੁਸਕਰਾਇਆ ਤੇ ਕਹਿਣ ਲੱਗਾ, "ਜਿਸ ਵਾਹਿਗੁਰੂ ਨੇ ਹੁਣ ਤੱਕ ਸਾਡੀ ਲਾਜ ਰੱਖੀ ਹੈ, ਉਹ ਅੱਗੇ ਵੀ ਰੱਖੇਗਾ। ਸਾਨੂੰ ਚਿੰਤਾ ਕਰਨ ਦੀ ਨਹੀਂ, ਸਿਮਰਨ ਕਰਨ ਦੀ ਲੋੜ ਹੈ।" ਉਸੇ ਹਫ਼ਤੇ ਪਿੰਡ ਵਿੱਚ ਇੱਕ ਬਜ਼ੁਰਗ ਸਿੰਘ ਗੁਰਦੁਆਰੇ ਆਇਆ ਤੇ ਆਖਿਆ, "ਭਰਾ ਜੀ, ਅਕਾਲ ਤਖ਼ਤ ਸਾਹਿਬ ਜਾਣ ਵਾਲੀ ਜਥੇਬੰਦੀ ਵਿੱਚ ਸੇਵਾ ਕਰਨ ਵਾਲੇ ਦੀ ਲੋੜ ਹੈ, ਤੁਸੀਂ ਚੱਲੋਗੇ?" ਬਲਵੰਤ ਸਿੰਘ ਦੇ ਮਨ ਵਿੱਚ ਵਿਚਾਰ ਆਇਆ, ਘਰ ਵਿੱਚ ਹਾਲਾਤ ਖਰਾਬ ਹੈ ਤੇ ਹੁਣ ਸੇਵਾ ਲਈ ਜਾਣਾ, ਪਰ ਫਿਰ ਦਿਲੋਂ ਇੱਕ ਆਵਾਜ਼ ਆਈ, ਰੱਬ ਦੇ ਕੰਮ ਨੂੰ ਕਦੇ ਨਾ ਟਾਲੋ। ਉਹ ਸਹਿਮਤ ਹੋ ਗਿਆ। ਜਥੇ ਦੇ ਨਾਲ ਉਹ ਅੰਮ੍ਰਿਤਸਰ ਪਹੁੰਚਿਆ। ਦਿਨ ਰਾਤ ਸੇਵਾ ਕਰਦਾ, ਲੰਗਰ ਵੰਡਦਾ ਤੇ ਸਿਮਰਨ ਕਰਦਾ। ਇੱਕ ਦਿਨ ਗੁਰਦੁਆਰੇ ਦੇ ਭੰਡਾਰ ਘਰ ਵਿੱਚ ਸੇਵਾ ਕਰਦਿਆਂ ਇੱਕ ਸਿੰਘ ਨੇ ਉਸ ਦੇ ਕੋਲ ਆ ਕੇ ਕਿਹਾ, "ਭਰਾ ਜੀ, ਤੁਸੀਂ ਬਹੁਤ ਚੰਗੀ ਸੇਵਾ ਕਰਦੇ ਹੋ। ਇਹ ਲਓ, ਇਹ ਤੁਹਾਡੇ ਲਈ ਵਾਹਿਗੁਰੂ ਵੱਲੋਂ ਤੋਹਫ਼ਾ ਹੈ।" ਜਦ ਉਸ ਨੇ ਬੋਰੀ ਖੋਲ੍ਹੀ, ਉਸ ਵਿੱਚ ਘਰ ਲਈ ਕਾਫ਼ੀ ਅਨਾਜ, ਕੁਝ ਕੱਪੜੇ ਤੇ ਕੁਝ ਪੈਸੇ ਵੀ ਸਨ। ਬਲਵੰਤ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਸਿਰ ਨਿਵਾ ਕੇ ਸ਼ੁਕਰਾਨਾ ਕੀਤਾ, "ਵਾਹਿਗੁਰੂ, ਤੂੰ ਬਿਨਾਂ ਪੁੱਛੇ ਵੀ ਸਾਡੀਆਂ ਲੋੜਾਂ ਪੂਰੀਆਂ ਕਰਦਾ ਹੈ।" ਇਸ ਕਹਾਣੀ ਤੋਂ ਸਾਨੂੰ ਇਹ ਸਮਝ ਆਉਂਦੀ ਹੈ ਕਿ ਰੱਬ ਨੂੰ ਸਾਡੀਆਂ ਲੋੜਾਂ ਬਾਰੇ ਦੱਸਣ ਦੀ ਲੋੜ ਨਹੀਂ, ਉਹ ਸਾਡੇ ਦਿਲ ਦੀਆਂ ਗੱਲਾਂ ਜਾਣਦਾ ਹੈ। ਗੁਰਬਾਣੀ ਕਹਿੰਦੀ ਹੈ, ਪਹਿਲਾਂ ਲੋੜ ਸਿਰਜੀਏ, ਫਿਰ ਰਿਸਦੇ ਆਣ ਦੇਈ। ਵਾਹਿਗੁਰੂ ਪਹਿਲਾਂ ਲੋੜ ਬਣਾਉਂਦਾ ਹੈ, ਫਿਰ ਉਸ ਦੀ ਲੋੜ ਨੂੰ ਪੂਰਾ ਵੀ ਕਰਦਾ ਹੈ।
ਜਦ ਅਸੀਂ ਰੱਬ ਤੇ ਭਰੋਸਾ ਕਰਦੇ ਹਾਂ, ਉਹ ਸਾਨੂੰ ਉਹ ਵੀ ਦੇ ਦਿੰਦਾ ਹੈ ਜੋ ਅਸੀਂ ਸੋਚਿਆ ਵੀ ਨਹੀਂ ਹੁੰਦਾ। ਪਰ ਸ਼ਰਤ ਇਹ ਹੈ ਕਿ ਅਸੀਂ ਸਦਾ ਸਿਮਰਨ ਕਰੀਏ, ਸੇਵਾ ਤੇ ਸ਼ੁਕਰਾਨਾ ਕਰੀਏ। ਬਲਵੰਤ ਸਿੰਘ ਵਰਗੇ ਗੁਰਮੁਖ ਸਾਨੂੰ ਦੱਸਦੇ ਹਨ, ਮੁਸ਼ਕਲਾਂ ਦੇ ਸਮੇਂ ਡਰਨਾ ਨਹੀਂ, ਸਗੋਂ ਵਿਸ਼ਵਾਸ ਨਾਲ ਰੱਬ ਦੇ ਦਰ ਤੇ ਹਾਜ਼ਰੀ ਲਾਉਣੀ ਹੈ। ਅੱਜ ਅਸੀਂ ਵਾਅਦਾ ਕਰੀਏ, ਕਦੇ ਵੀ ਹਾਲਾਤਾਂ ਨੂੰ ਦੇਖ ਕੇ ਹੌਸਲਾ ਨਾ ਹਾਰੀਏ, ਕਿਉਂਕਿ ਜਦ ਰੱਬ ਸਾਡੇ ਨਾਲ ਹੈ ਤਾਂ ਘਾਟ ਕਿਸ ਚੀਜ਼ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।